ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਹੁਤ-ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ ਸਾਡੀ ਫਿਲਮ ਅਰਦਾਸ ਸਰਬੱਤ ਦੇ ਭਲੇ ਨੂੰ ਇੰਨਾ ਪਿਆਰ ਸਤਕਾਰ ਦੇਣ ਦੇ ਲਈ ਸੋ ਮੇਰੇ ਵੱਲੋਂ ਮੇਰੀ ਪੂਰੀ ਟੀਮ ਵੱਲੋਂ ਬਹੁਤ-ਬਹੁਤ ਧੰਨਵਾਦ ਆ ਜੀ ਕਿਉਂਕਿ ਜਿੱਥੇ-ਜਿੱਥੇ ਵੀ ਫਿਲਮ ਲੱਗੀ ਆ ਸੋ ਤੁਹਾਡੇ ਜਿਹੜੇ ਰਿਵਿਊਜ਼ ਨੇ ਔਰ ਹਾਊਸਫੁੱਲ ਸਾਰੇ ਪਾਸੇ ਚੱਲ ਰਹੇ ਨੇ ਕਿਉਂਕਿ ਅੱਜ ਆਲਮੋਸਟ ਹੁਣ ਤੀਜਾ ਵੀਕ ਸਟਾਰਟ ਹੋਣ ਵਾਲਾ ਵਾ ਤੇ ਚਾਰੇ ਪਾਸੇ ਨੇਰੀਆਂ ਹੀ ਲਿਆਤੀਆਂ ਤੁਸੀਂ ਬੜਾ ਡਰ ਸੀ ਮਨ ਦੇ ਵਿੱਚ ਕਿਉਂਕਿ ਪਹਿਲੀਆਂ ਦੋਨੇ ਫਿਲਮਾਂ ਅਰਦਾਸ ਦੇ ਅਰਦਾਸ ਕਰਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਸੀ ਮੇਰੇ ਮਨ 'ਚ ਸੀ ਮੈਂ ਕਿ ਯਾਰ ਕੋਈ ਏਦਾਂ ਦੀ ਚੀਜ਼ ਨਾ ਹੋ ਜੇ ਜਿਹੜੀ ਤੁਹਾਨੂੰ ਕੋਈ ਬੁਰੀ ਲੱਗੇ ਬਟ ਤਹਿ ਦਿਲੋਂ ਧੰਨਵਾਦ ਤੁਹਾਡਾ ਜਦੋਂ ਮੈਂ ਵੀਡੀਓਜ਼ ਦੇਖਦਾ ਲੋਕਾਂ ਦੀਆਂ ਜਿਹੜੀਆਂ ਰੋਜ਼ ਆ ਰਹੀਆਂ ਕੋਈ ਟਰਾਲੀਆਂ ਤੇ ਜਾ ਰਹੇ ਆ ਆਡਾ ਢ ਜਗ੍ਹਾ ਦੇ ਉੱਤੇ ਗੋਆ ਰਗੇ ਸ਼ਹਿਰ ਦੇ ਵਿੱਚ ਜੈਪੁਰ ਗੋਆ ਉਧਰ ਕਲਕੱਤੇ ਹਰ ਪਾਸੇ ਮਤਲਬ ਲੋਕ ਆਪ ਸਕਰੀਨਾਂ ਖਰੀਦ-ਖਰੀਦ ਕੇ ਪੂਰੀਆਂ ਲੋਕਾਂ ਨੂੰ ਲਿਆ ਕੇ ਫਿਲਮ ਦਿਖਾ ਰਹੇ ਨੇ ਅਨਾ ਤੇ ਸਾਡੇ ਲਈ ਬੜੀ ਮਾਰਨ ਵਾਲੀ ਗੱਲ ਹੈ ਸੋ ਅਸੀਂ ਬੜੇ ਇਮੋਸ਼ਨਲ ਹੋ ਜਾਂਦੇ ਆ ਉਸ ਗੱਲ ਦੇ ਉੱਤੇ ਸੋ ਮੇਰੇ ਵੱਲੋਂ ਮੇਰੀ ਟੀਮ ਵੱਲੋਂ ਬਹੁਤ ਸਾਰਾ ਪਿਆਰ ਤੇ ਕੋਸ਼ਿਸ਼ ਕਰਾਂਗੇ ਇਦਾਂ ਦੀਆਂ ਫਿਲਮਾਂ ਬਣਾਈਏ ਤੇ ਤੀਜਾ ਵੀਕ ਸ਼ੁਰੂ ਹੋ ਰਿਹਾ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਦੇਖੀ ਹੈਗੀ ਫਿਲਮ ਜਾ ਕੇ ਦੇਖੋ ਔਰ ਕੋਸ਼ਿਸ਼ ਕਰਿਓ ਕਿ ਬੱਚਿਆਂ ਨੂੰ ਬਜ਼ੁਰਗਾਂ ਨੂੰ ਆਪਣੇ ਆਣ ਗਵਾਨ ਸਾਰਿਆਂ ਨੂੰ ਲੈ ਕੇ ਜਾਓ ਕਈ ਵਾਰੀ ਦਿਲਾਂ ਦੇ ਵਿੱਚ ਐਵੇਂ ਹੀ ਆਪਾਂ ਛੋਟੇ-ਮੋਟੇ ਰੋਸੇ ਰੱਖੀ ਫਿਰਦੇ ਹੁੰਨੇ ਆ ਸੋ ਉਹ ਸਾਰੀਆਂ ਚੀਜ਼ਾਂ ਤੁਹਾਡੀਆਂ ਦੂਰ ਹੋਣਗੀਆਂ ਫਿਲਮ ਦੇਖ ਕੇ ਇੱਕ ਵਾਰੀ ਫੇਰ ਤੋਂ ਤਹਿ ਦਿਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਥੈਂਕ ਯੂ so much ਸਾਡੀ ਫਿਲਮ ਅਰਦਾਸ ਸਰਬੱਤ ਦੇ ਭਲੇ ਨੂੰ ਇੰਨਾ ਪਿਆਰ ਦੇਣ ਦੇ ਲਈ ਸასი ਸ਼ਾ